ਇਹ ਪ੍ਰਸ਼ਾਸਨ ਦੀ ਨਲਾਇਕੀ ਦੇ ਕਰਕੇ ਸ਼ਹਿਰ ਦੇ ਵਿੱਚ ਤੁਸੀਂ ਦੇਖੋ ਕਿੰਨੇ ਦੰਗੇ ਫਸਾਦ ਹੋ ਚੁੱਕੇ ਹੈ। ਅੱਜ ਜਿਹੜਾ ਉਹਨਾਂ ਲੋਕਾਂ ਦੀ ਇੰਨੀ ਹਿੰਮਤ ਪੈ ਗਈ ਵੀ ਜਿਹੜੇ ਲੋਕਾਂ ਤੋਂ ਸਾਨੂੰ ਆਜ਼ਾਦੀ ਮਿਲੀ, ਉਹਨਾਂ ਦਾ ਹੱਥ ਜਿਹੜਾ ਹੈ ਉੱਥੇ ਤੱਕ ਜਿਹੜਾ ਪਹੁੰਚਿਆ। ਅਸੀਂ ਪ੍ਰਸ਼ਾਸਨ ਜਿਹੜਾ ਹੈ ਇਹ ਬਹੁਤ ਹੀ ਕੰਮ ਜਿਹੜਾ ਹੈ ਬਹੁਤ ਹੀ ਪੂਰੇ ਪੰਜਾਬ ਦੇ ਵਿੱਚ ਫੇਲ ਹੋ ਚੁੱਕਿਆ ਹੈ। ਖਾਸ ਕਰਕੇ ਅਬੋਹਰ ਸ਼ਹਿਰ ਦੇ ਵਿੱਚ ਮੈਂ ਕਹਾਂਗਾ ਵੀ ਇਹਨਾਂ ਦੀ ਪਹਿਲਾਂ ਤੁਸੀਂ ਦੇਖੋ ਜਿਹੜੀਆਂ ਪਿਛਲੀਆਂ ਦੋ ਤਿੰਨ ਘਟਨਾਵਾਂ ਹੋਈਆਂ, ਲੋਕਾਂ ਨੇ ਬਹੁਤ ਪ੍ਰਸ਼ੰਸਾ ਕੀਤੀ ਪੁਲਿਸ ਦੀ, ਅਸੀਂ ਵੀ ਪ੍ਰਸ਼ੰਸਾ ਕਰਦੇ ਹਾਂ, ਲੇਕਿਨ ਉਹਦੇ 'ਚ ਕੀ ਹੋਇਆ ਵੀ ਜਿੰਨੇ ਵੀ ਬਦਮਾਸ਼ ਸੀਗੇ ਉਹਨਾਂ ਨੇ ਸਾਰਿਆਂ ਨੇ ਪੁਲਿਸ ਵਾਲਿਆਂ ਦੀ ਵਰਦੀ ਤੇ ਵੀ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਦੇ ਹੌਸਲੇ ਜਿਹੜੇ ਇੰਨੇ ਬੁਲੰਦ ਹੋ ਚੁੱਕੇ ਹੈ, ਇਹ ਸਰਕਾਰ ਜਿਹੜੀ ਹੈ ਬਿਲਕੁਲ ਫੇਲ ਹੋ ਚੁੱਕੀ ਹੈ। ਅਸੀਂ ਡਿਮਾਂਡ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਤਰਫੋਂ ਕਿ ਇਸ ਜੋ ਇਹ ਕਾਂਡ ਹੋਇਆ ਹੈ, ਉਹਨਾਂ ਦੇ ਆਰੋਪੀਆਂ ਨੂੰ ਅਗਰ ਜਲਦ ਤੋਂ ਜਲਦ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਭਾਰਤੀ ਜਨਤਾ ਪਾਰਟੀ ਲੋਕਲ ਸਤਰ ਤੇ ਐਸਾ ਸੰਘਰਸ਼ ਕਰੇਗੀ ਕਿ ਇਹਨਾਂ ਦੀਆਂ ਜਿਹੜੀਆਂ ਸਰਕਾਰ ਦੀਆਂ ਮਤਲਬ ਜਿਹੜੀਆਂ ਚੂਲਾਂ ਤੱਕ ਅਸੀਂ ਹਿਲਾ ਦਿਆਂਗੇ ਜੀ।
भारतीय जनता पार्टी इस घोर निंदनीय काम की कड़े शब्दों में निंदा करती है और प्रशासन से मांग करती है कि जल्दी से जल्दी जो शरारती तत्व है उसको गिरफ्तार किया जाए। अगर ये कुछ ही दिनों में, 2-3 दिनों में अगर इसकी कार्रवाई पूरी नहीं होती है तो भारतीय जनता पार्टी बहुत बड़े लेवल पे इसका धरना प्रदर्शन करेगी।
सबसे बड़ी बात तो ये है कि जिस भी व्यक्ति ने शहर का ये माहौल ख़राब करने की कोशिश की है, हमारी ये डिमांड है, हमारी ये मांग रहेगी प्रशासन से कि जल्द से जल्द उसको पकड़ा जाए। जिस भी आदमी ने ये काम किया है, उसके पीछे उसका क्या मोटिव था, कौन बंदा है, कौन उसको इनिशिएटिव दे रहा है, ये सब बातें सामने आनी चाहिए ताकि हमारा भाईचारा, हमारी दोस्ती, हमारा प्यार कायम रहे।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਸ਼ਿਸ਼ਟਮੰਡਲ ਅੱਜ ਤੁਹਾਡੇ ਕੋਲ ਖੜਾ ਹੈ। ਇਹਨਾਂ ਸਾਰਿਆਂ ਸਾਥੀਆਂ ਦੇ ਚਿਹਰਿਆਂ ਤੇ ਇਸ ਚੀਜ਼ ਦਾ ਬਹੁਤ ਦੁੱਖ ਹੈ ਤੇ ਰੋਸ਼ ਹੈ ਕਿ ਅੱਜ ਜੋ ਘਟਨਾ ਹੋਈ ਹੈ, ਇਸ ਘਟਨਾ ਨਾਲ ਕੋਈ ਦੋ ਚਾਰ ਲੋਕਾਂ ਦੇ ਮਨਾਂ ਨੂੰ ਦੁੱਖ ਨਹੀਂ ਪਹੁੰਚਿਆ। ਇਹ ਦੇਸ਼ ਵਿਆਪੀ ਦੁਰਭਾਵਨਾ ਵਾਲੀ ਘਟਨਾ ਹੈ। ਇਹਦੇ ਵਿੱਚ ਕੁਝ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਿਚਾਰ ਚਾਹੇ ਹੋ ਸਕਦੇ ਹੈ, ਲੇਕਿਨ ਮੈਂ ਸਿੱਧਾ ਹੀ ਪੰਜਾਬ ਸਰਕਾਰ ਦੀ ਨਾਕਾਮੀ ਗਿਣਾਂਗਾ ਇਹਦੇ ਵਿੱਚ। ਜਦੋਂ ਵੀ ਅਸੀਂ ਪ੍ਰਸ਼ਾਸਨ ਦੇ ਦਫ਼ਤਰਾਂ 'ਚ ਜਾਂਦੇ ਹਾਂ ਤਾਂ ਸਾਨੂੰ ਉੱਥੇ ਨਫਰੀ ਨਹੀਂ ਹੈ ਕਹਿ ਕੇ ਸ਼ਹਿਰ ਨੂੰ ਖੁੱਲ੍ਹੇ ਤੌਰ ਤੇ ਗੁੰਡਾਗਰਦੀ ਦੇ ਹਵਾਲੇ ਕੀਤਾ ਜਾਂਦਾ ਹੈ। ਪੰਜਾਬ ਦੀ, ਦੇਸ਼ ਦੀ ਆਜ਼ਾਦੀ ਵਿੱਚ ਜਿਸ ਵਿਅਕਤੀ ਨੇ ਆਦਾ ਸਰਜਣਹਾਰਤਾ, ਆਵਦਾ ਸਾਰਾ ਪਰਿਵਾਰ ਗਵਾ ਲਿਆ, ਖੁਦ ਨੂੰ ਗਵਾ ਲਿਆ। ਅੱਜ ਉਸ ਵਿਚਾਰੇ ਦੇ ਉਸ ਹੱਥ ਤੇ ਜਿਹੜੀ ਚੋਟ ਪਹੁੰਚਾਈ ਹੈ, ਉਹ ਹੱਥ ਤੇ ਚੋਟ ਨਹੀਂ ਹੈ, ਉਹ ਦੇਸ਼ ਤੇ, ਪੰਜਾਬ ਤੇ, ਲੋਕਾਂ ਦੇ ਦਿਲਾਂ ਤੇ ਚੋਟ ਹੈ। ਮੈਂ ਇੰਨੀ ਬੇਨਤੀ ਕਰਾਂਗਾ ਵੀ ਅਗਰ ਪੰਜਾਬ ਸਰਕਾਰ ਦੇ ਆਵਦੇ ਰਿਕਤ ਪਏ ਸਥਾਨ ਜੇ ਅੱਜ ਭਰੇ ਹੁੰਦੇ ਤਾਂ ਸ਼ਾਇਦ ਇਹਨਾਂ ਚੌਂਕਾਂ ਵਿੱਚ ਵੀ ਅੱਜ ਪੁਲਿਸ ਦਾ ਪਹਿਰਾ ਹੁੰਦਾ ਤੇ ਜਿਹੜੇ ਐਡੇ ਵੱਡੇ ਲੋਕ ਸ਼ਹੀਦੀ ਦੇ ਗਏ, ਉਹਨਾਂ ਨਾਲ ਅੱਜ ਇਹ ਘਟਨਾ ਹੋਈ ਹੈ। ਇਹ ਖੁਦ ਇੱਕ ਆਵਦੇ ਆਪ 'ਚ ਸ਼ਰਮਸਾਰੀ ਵਾਲੀ ਤੇ ਲਾਹਨਤ ਵਾਲੀ ਘਟਨਾ ਹੈ। ਮੈਂ ਇੰਨਾ ਹੀ ਕਹਾਂਗਾ।
ਦੇਖੋ ਜੀ, ਸਾਡੇ ਭਾਰਤ ਦੇ ਲੋਕਾਂ ਕੋਲ 11 ਮੌਲਿਕ ਕਰਤੱਵ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਸਾਡਾ ਜਿਹੜਾ ਦੂਜਾ ਮੌਲਿਕ ਕਰਤੱਵ ਹੈ, ਉਹ ਹੈ ਕਿ ਉਹ ਸਾਰੇ ਸ਼ਹੀਦ ਜਿਨ੍ਹਾਂ ਦੀ ਪ੍ਰੇਰਣਾ ਨਾਲ ਇਹ ਸਾਡਾ ਦੇਸ਼ ਆਜ਼ਾਦ ਹੋਇਆ, ਉਹਨਾਂ ਦੀ ਸਦਾ ਉਹਨਾਂ ਦੇ ਆਦਰਸ਼ਾਂ ਦੀ ਪਾਲਣਾ ਕਰਨਾ ਇਹ ਸਾਡੇ ਦੇਸ਼ ਦੇ ਹਰ ਨਾਗਰਿਕ ਦਾ ਇੱਕ ਕਰਤੱਵ ਬਣਦਾ ਹੈ। ਤਾਂ ਮੇਰੀ ਤਾਂ ਪ੍ਰਸ਼ਾਸਨ ਤੋਂ ਆਹੀ ਅਪੀਲ ਹੈ ਕਿ ਪੰਜਾਬ ਪੁਲਿਸ ਜਾਂ ਫਿਰ ਉਹਨਾਂ ਦਾ ਉਹ ਕੋਈ ਡਿਪਾਰਟਮੈਂਟ ਜਿਹੜਾ ਕਿ ਸਪੈਸ਼ਲ ਇਨਵੈਸਟੀਗੇਸ਼ਨ ਕਰਦਾ ਹੋਵੇ, ਉਹ ਟੀਮ ਜਿਹੜੀ ਹੈ ਇਸ ਕੰਮ ਦੇ ਉੱਤੇ ਲਾਈ ਜਾਵੇ ਤੇ ਇਹ ਸਾਰੀ ਸੜਕਾਂ ਦੇ ਉੱਤੇ ਆਪਣੇ ਜਿੰਨੇ ਸੀਸੀਟੀਵੀ ਕੈਮਰਾਜ਼ ਲੱਗੇ ਨੇ, ਸਾਰਿਆਂ ਦੀ ਜਾਂਚ ਪੜਤਾਲ ਕਰਕੇ ਵੱਡੇ ਤੋਂ ਵੱਡਾ ਇਨਾਮ ਰੱਖ ਕੇ ਤੇ ਜਿਹੜੇ ਵੀ ਗੁਨਾਹਗਾਰ ਲੋਕ ਨੇ, ਉਹਨਾਂ ਨੂੰ ਜਿਹੜਾ ਹੈ ਉੱਚ ਤੋਂ ਉੱਚ ਜਿਹੜੀ ਹੈ ਆਪਣਾ ਉਹ ਸਜ਼ਾ ਦੇਣੀ ਚਾਹੀਦੀ ਹੈ।